ਦਰਿਆ ਦੇ ਵਿੱਚ ਫਿਰਦੇ ਆ ਤੇ ਦਰਿਆ ਦੇ ਵਿੱਚ ਮੱਝਾਂ ਵਾੜਤੀਆਂ ਉਹਨਾਂ ਨੇ, ਬਾਈ ਵਰਗਿਆਂ ਨੇ। ਹੋ ਪਰਲੇ ਪਾਸੋਂ ਆਉਂਦੇ ਸੀਗੇ ਤੇ ਲਓ ਉਹ ਵੇਖੋ ਮੱਝਾਂ ਦਿੱਤੀਆਂ ਵਾੜ ਉਹਨਾਂ ਨੇ। ਤੇ ਦੇਖਦੇ ਆਂ ਵੀ ਕਿਵੇਂ ਕੱਢ ਕੇ ਲਿਆਉਂਦੇ ਹੈਗੇ। ਤੇ ਉਹ ਮੈਨੂੰ ਤਾਂ ਲੱਗੀ ਜਾਂਦਾ ਡਰ ਜਾ, ਤੇ ਪਰ ਇਹਨਾਂ ਦਾ ਇਹ ਨਹੀਂ ਪਤਾ ਵੀ ਨਿੱਤ ਦਾ ਹੀ ਕੰਮ ਹੋਵੇ। ਆਹ ਦਰਿਆ ਹੈ ਬਾਈ, ਤੇ ਦਰਿਆ ਦੇ ਵਿੱਚ ਫਿਰਦੇ ਆ ਇਸ ਵਕਤ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਫਿਰਦੇ ਆ, Satluj darya ਦੇ ਵਿੱਚ ਵੜੇ ਆ ਅਸੀਂ। ਆ ਇੱਧਰ ਤੁਸੀਂ ਦੇਖ ਸਕਦੇ ਆ ਚਾਰੇ ਪਾਸੇ ਦਰਿਆ। ਦਰਿਆ ਇਸ ਵਕਤ ਘੱਟ ਹੈ ਕਿਉਂਕਿ ਅੱਜ ਹੈਗੀ ਹੈ ਤਰੀਕ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਸਰਦੀਆਂ ਦਾ। ਤੇ ਆਹ ਇੱਥੋਂ ਪਹਿਲਾਂ ਟਰੈਕਟਰ ਲੰਘ ਕੇ ਗਿਆ ਅੱਠ ਸੌ ਪਚਵੰਜਾ ਲੀਹਾਂ ਤੁਸੀਂ ਦੇਖ ਸਕਦੇ ਆ ਵੀਰੇ ਵਿੱਚੋਂ ਹਨਾ। ਇਹ ਕਈ ਬੰਦਾ ਕਹਿੰਦਾ ਝੂਠ ਬੋਲਦੇ ਆ, ਉਹ ਦੇਖ ਲਓ ਵਿੱਚੋਂ ਦੀ ਨਿਕਲ ਕੇ ਆਇਆ ਟਰੈਕਟਰ, ਲੀਹਾਂ ਤੁਹਾਡੇ ਸਾਹਮਣੇ ਆ। ਤੇ ਅੱਠ ਸੌ ਪਚਵੰਜਾ ਵੀ ਕੱਢ ਕੇ ਲਿਆਏ ਆ। ਤੇ ਹੁਣ ਪਚਵੰਜਾ ਮੱਝਾਂ ਆ ਰਹੀਆਂ ਇੱਥੋਂ, ਤੇ ਆ ਰਹੀਆਂ ਵਿੱਚੋਂ ਛੂੰ ਛੂੰ ਕਰਦੀਆਂ ਤੇ ਆਵਾਜ਼ ਸੁਣ ਰਹੀ ਆ। ਹੁਣ ਮੈਂ ਕਹੂੰਗਾ, ਮੈਂ ਇੱਕ ਵਾਰੀ ਚੁੱਪ ਹੋ ਕੇ ਤੁਹਾਨੂੰ ਉਹਦੀ ਆਵਾਜ਼ ਸੁਣਾਉਣਾ, ਉਹ ਕ੍ਰਾਸ ਕਰਦੀਆਂ ਦੀ। ਆ ਗਈਆਂ। ਤੇ ਕਿੰਨੀ ਹੈ ਬਲਜਿੰਦਰ, ਮੈਂ ਕਹਿੰਦਾ ਵੀ ਯਾਰ ਕਿੰਨੀ ਯਾਰ ਔਖੀ ਜ਼ਿੰਦਗੀ ਹੈ, ਸੰਘਰਸ਼ ਵਾਲੀ ਜ਼ਿੰਦਗੀ ਵਿਚਾਰਿਆਂ ਦੀ। ਪਹਿਲਾਂ ਤਾਂ ਦੇਖ ਠੰਡ ਹੈ, ਅੱਜ ਇਕੱਤੀ ਜਨਵਰੀ ਹੈ, ਤੈਨੂੰ ਅੱਜ ਕਹਿ ਦੇ ਵੀ ਪਾਣੀ 'ਚ ਵੜ ਜਾ, ਤੂੰ ਜਮਾਂ ਨਹੀਂ ਵੜਦਾ।
ਬਾਹਲੀ ਸੰਘਰਸ਼ ਵਾਲੀ ਹੈ। ਇਕੱਤੀ ਜਨਵਰੀ ਨਾ ਯਾਰ,
ਇਹਨਾਂ ਦੀਆਂ ਪਹਿਲਾਂ ਤਾਂ ਵੜ ਰਹੀਆਂ ਮੱਝਾਂ ਵਿਚਾਰਿਆਂ ਦੀਆਂ, ਫੇਰ ਉਹ ਆਪ ਫਿਰਦੇ ਆ ਮੁੰਡੇ, ਵੇਖ ਉਹਨਾਂ ਦੇ ਨੀਕਰਾਂ ਹੀ ਪਾਈਆਂ ਹੋਈਆਂ।
ਫਿਰ ਆਪ ਨਾਲ। ਹਾਂ,
ਤੇ ਯਾਰ ਠੰਡਾ ਪਾਣੀ ਹੈ, ਇਹ ਕਿਹੜਾ ਵੀ ਆਪਾਂ ਹੀਟਰ ਲਾ ਕੇ ਪਹਿਲਾਂ ਗਰਮ ਕਰ ਲਾਂਗੇ ਹਨਾ।
ਤੂੰ ਐਂ ਦੇਖ ਨਾ ਵੀ ਇੱਕ ਊਂ ਆ, ਆਪਾਂ ਤਾਂ ਡਰਦੇ ਜਾਈਏ ਨਾ, ਊਂ ਵੀ ਡੂੰਘਾ ਹੀ ਤਾਂ ਦਰਿਆ ਕਹਿੰਦੇ ਖਤਰਨਾਕ ਹੁੰਦਾ ਬਹੁਤ, ਤੇ ਆਪਾਂ ਵੜਦੇ ਨਹੀਂ ਵਿੱਚ।
ਹਾਂ, ਪਰ ਇਹਨਾਂ ਦਾ ਵਿਚਾਰਿਆਂ ਦਾ ਨਿੱਤ ਦਾ ਕੰਮ ਹੋਊਗਾ।
ਇਹ ਤਾਂ ਹੁਣ ਇੱਥੋਂ ਦੀ ਮੱਝਾਂ ਲੰਘਦੀਆਂ, ਇਹਨਾਂ ਨੂੰ ਪੁੱਛਦੇ ਆ ਬਾਈ ਵੀ ਇਹ ਉੱਥੋਂ ਦੀ ਤੁਸੀਂ ਮੱਝਾਂ ਮਤਲਬ ਐਂ ਲੈ ਕੇ ਜਾਂਦੇ ਹੋ, ਸਿੱਧੀਆਂ ਕਾਹਤੋਂ ਨਹੀਂ ਟਪਾਈਆਂ?
ਆਹ ਮੱਝਾਂ ਵੇਖ ਲੈ ਯਾਰ ਬਾਈ, ਇਹ ਨਾ ਇੱਥੋਂ ਨੀਵਾਂ ਹੈ ਮੇਰੇ ਹਿਸਾਬ ਨਾਲ, ਉਧਰੋਂ ਉਹ ਵੇਖੋ ਉੱਚੀ ਜਗ੍ਹਾ ਲੈ ਆਏ ਉੱਥੋਂ ਤੱਕ, ਤੇ ਇਹਨਾਂ ਨੂੰ ਸੌਖਾ ਹੋਊਗਾ।
ਹਾਂ ਹਾਂ, ਇੱਧਰ ਦਰਿਆ।
ਆਹ ਬਈ ਨਿਕਲਿਆਂਗਾ ਤੇ ਉਹ ਬੰਦੇ ਆਉਂਦੇ, ਇਹ ਉਹ ਲੱਗਦੇ ਆ ਮੈਨੂੰ ਗੁੱਜਰ ਨਹੀਂ ਹੁੰਦੇ, ਗੁੱਜਰ ਲੱਗਦੇ ਆ ਇਹ, ਤੇ ਪਸ਼ੂ ਵਾਸੇ ਲਈ।
ਤੂੰ ਇੱਕ ਜਿੰਨਾ ਇਹ, ਹਾਂ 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 ਉਹੀ ਹੈ। ਮਤਲਬ ਇੱਕ ਚੀਜ਼ ਹੋਰ ਹੈ, ਕਹਿੰਦੇ ਵੀ ਜਿੰਨਾ ਇਹ ਸ਼ਾਂਤ ਹੈ ਉਨਾ ਹੀ ਖਤਰਨਾਕ ਹੈ। ਹੁਣ ਕਿੰਨਾ ਸ਼ਾਂਤ ਹੈ ਇਹ ਬਿਲਕੁਲ ਹਨਾ, ਤੇ ਜੂਨ ਜੁਲਾਈ ਚ ਕਿੰਨਾ ਖਤਰਨਾਕ ਸੀਗਾ ਹਨਾ।
ਇੰਨਾ ਕੁ ਖਤਰਨਾਕ ਸੀ ਵੀ ਯਾਰ, ਲੋਕਾਂ ਦੀਆਂ ਫਸਲਾਂ ਡੁਬੋਤੀਆਂ, ਘਰ ਡੁਬੋਤੇ, ਪਤਾ ਨਹੀਂ ਕੀ ਕੀ ਡੁਬੋਤਾ ਯਾਰ ਇਹਨੇ।
ਬਿਲਕੁਲ।
ਤੇ ਆਹ ਵੀ ਮੱਝਾਂ ਨਿਕਲੀਆਂ ਆਉਂਦੀਆਂ ਹਨਾ।
ਮਤਲਬ ਹਾਂ ਦੇਖੀ ਹੁਣ ਜਿੰਨੀਆਂ ਭਿੱਜੀਆਂ ਦੋ ਦੋ ਫੁੱਟ ਹੈਗਾ ਡੂੰਘਾਈ।
ਤੇ ਉਹ ਆਪਣੇ ਜਿਹੜੇ ਗੁੱਜਰ ਆਉਂਦੇ ਆ ਹਨਾ, ਮੇਰੇ ਖਿਆਲ ਗੁੱਜਰ ਹੀ ਲੱਗ ਰਿਹਾ ਮੈਨੂੰ, ਮੈਂ ਪੁੱਛਦਾ ਉਹਨਾਂ ਨੂੰ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਆਂਗੇ ਕਿੰਨੀ ਕੁ ਔਖੀ ਜ਼ਿੰਦਗੀ ਇਹਨਾਂ ਦੀ ਹੈਗੀ ਹੈਗੀ।
ਹਾਂ,
ਤੇ ਆ ਬੂਰੀ ਮੇਰੀ ਤਾਂ ਫੇਵਰੇਟ ਰਹੀ ਹੈ ਬੂਰੀ ਮੱਝ, ਕਿਉਂਕਿ ਮੇਰੇ ਨਾਨਕਿਆਂ ਦੇ ਘਰੇ ਤਿੰਨ ਚਾਰ ਬੂਰੀਆਂ ਹੁੰਦੀਆਂ ਸੀ, ਉਹਨਾਂ ਦੀ ਬਰੀਡ ਸੀਗੀ ਬੂਰੀਆਂ ਵਾਲੀ।
ਪੂਰੀ ਮੱਝ ਬਾਤੀ ਚੁੰਗ ਬੂਰੀਆਂ ਮੱਝਾਂ ਦੇ ਡੋਕੇ ਹੈ, ਕਿਹੜਾ ਜੰਮ ਪਿਆ ਸੂਰਮਾ।
ਹਾਂ ਹਾਂ, ਤੇ ਬੂਰੀਆਂ ਹਨਾ ਜਾਈ ਜਾਂਦੀਆਂ,
ਹੂੰ, ਤਾਂ ਪਾਣੀ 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 ਆ।
ਤੇ ਦਰਿਆ ਦਾ ਇਲਾਕਾ ਤੇ ਇੱਧਰ ਬੰਦੇ ਆਈ ਜਾਂਦੇ।
ਕੀ ਹਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਜੀ।
ਤੇ
ਆ ਤੁਹਾਨੂੰ ਇੱਧਰ ਦੀ ਸਿੱਧਾ ਕਾਹਤੋਂ ਨਹੀਂ ਲੈ ਕੇ ਤੁਸੀਂ ਐਂ ਦੀ ਕਾਹਤੋਂ ਲੈ ਕੇ ਆਏ?
ਇਹ ਉਹ ਢੰਨ ਪੈਂਦੀ ਹੈ ਨਾ ਆਉਂਦਾ ਨੂੰ, ਆ ਜਿਹੜਾ ਪਾਣੀ ਉਹ ਬੰਦੇ ਬੈਠੇ ਆ ਤੇ ਉਹ ਉੱਥੋਂ ਜਿੱਥੇ ਬੋਰ ਜੀ ਦਾ ਉੱਥੋਂ ਫਿਰ ਸੁੱਕਾ ਥਾਂ ਕੀਤਾ, ਪਹਾੜ ਬੱਧਾ ਵਾ।
ਹਾਂ ਹਾਂ,
ਅੱਛਾ,
ਅੱਛਾ, ਪਾੜ ਪੈ ਗਏ ਸੀ ਇੱਥੇ।
ਇਹ ਉਹ ਲੰਮੀ ਢਾਣ ਜਾਂਦੀ ਆ ਉਹ ਬੇਰੀ ਵੱਲ ਨੂੰ।
ਇਹ ਕਿਹੜਾ ਪਿੰਡ ਹੈ ਜੀ ਤੁਹਾਡਾ?
ਇਹ ਘੁੱਲੇ ਵਾਲਾ। ਘੁੱਲੇ ਵਾਲਾ, ਹਾਂਜੀ।
ਕੁੱਲੇ ਵਾਲਾ। ਤੇ ਹੁਣ ਤੁਸੀਂ ਮੱਝਾਂ ਚਾਰ ਕੇ ਲਿਆਏ ਉਧਰ?
ਉਹ ਉਧਰ ਚਾਰਨ ਗਏ, ਇੱਧਰ ਹੈਗਾ ਕੁਛ ਨਹੀਂ ਆ, ਰੇਤਾ ਹੀ ਆ ਸਾਰੀ।
ਨਹੀਂ, ਚਾਰ ਕੇ ਜਿਵੇਂ ਲਿਆਉਣੇ ਉਧਰ, ਕਿਵੇਂ ਉਹ ਘਾਹ ਘੂ ਗਿਆ ਵਾ ਜੇ ਕਿਵੇਂ?
ਹਾਂ
ਥੋੜਾ ਥੋੜਾ ਥਾਂ ਜਿਵੇਂ ਉਹ ਘਰ ਆਇਆ ਨੀ ਜਿਹਦੇ ਬੂਟੇ ਜੇ,
ਹੂੰ
ਹਾਂ
ਐਵੇਂ ਉਹ ਬੇਰੀਆਂ ਆਈਆਂ ਜਾਂ
ਹਾਂ,
ਹਾਂ,
ਥੋੜਾ ਥਾਂ ਮਾ, ਜ਼ਿਆਦਾ ਨਹੀਂਗਾ। ਤੇ
ਠੀਕ ਹੈ,
ਅੱਛਾ।
ਕੁਛ ਥੋੜਾ ਲੋਕਾਂ ਨੇ ਹੈਂ
ਤੇ ਉਹ ਉਹ ਜਿਵੇਂ ਘਰੇ ਆਪਾਂ ਹਰੇ ਵੱਢ ਕੇ ਪਾਉਣੇ, ਉਹ ਵੀ ਪਾਉਣੇ ਆ ਕਿ ਉਹ ਨਹੀਂ ਪਾਉਂਦੇ ਫਿਰ?
ਪਾਉਣੇ ਹੈਗੇ ਪਰ ਉਹ ਘੱਟ ਵਾ,
ਘੱਟ ਵਾ।
ਘੱਟ ਹੈ।
ਪੈਲੀਆਂ ਇੱਧਰ ਜ਼ਿਆਦੀਆਂ ਹੋਊਗੀਆਂ ਖਰਾਬ ਘੁੱਲਿਆ ਜਾਂ ਸਾਰੇ ਵੇਖ ਲਾ ਬੇਤਾ।
ਦਰਿਆ ਜਦੋਂ ਪਾਣੀ ਕਿੰਨਾ ਕੁ ਚੜ ਗਿਆ ਸੀ ਇਹ ਜਦੋਂ ਆਇਆ ਸੀ?
ਪਾਣੀ ਦੇ ਬੰਨ ਦੇ ਉੱਤੋਂ ਦੀ ਵਗਣ ਨੂੰ ਫਿਰਦਾ, ਉਧਰ ਰੁੱਖਾਂ ਹੀ ਸਿਮ ਗਿਆ ਸੀ ਜੀ, ਟੁੱਟ ਗਿਆ ਬੰਨ ਪਿੱਛੋਂ।
ਇਹਦੇ ਉੱਤੋਂ ਦੀ ਵਗ ਗਿਆ ਸੀ ਪਾਣੀ। ਇਹ ਪੱਚੀ ਫੁੱਟ ਉੱਚੀ ਹੈ ਨਾ, ਵੀਹ ਪੱਚੀ ਫੁੱਟ
ਹਾਂ, ਤੇ ਉਦੋਂ ਹਰੀਆਂ ਦੇ ਉਰਲੇ ਪਾਸੇ ਤੁਸੀਂ ਛੱਡ ਕੇ ਛੱਡ ਕੇ ਨਹੀਂ ਆਏ ਬੰਨੇ ਬੰਨ ਪਾੜ ਪਿਆ ਬੰਨ ਦਾ।
ਹੂੰ ਹੂੰ ਹੂੰ
ਮਤਲਬ।
ਬੰਦ ਹੁਣ ਤਾਂ ਵੱਜਿਆ ਗਿਆ।
ਹੁਣ ਤੇ ਵੱਜਾ ਜਿਹੜਾ ਬਾਬੇ ਪਾ ਗਿਆ ਨਾ ਮਿੱਟੀ, ਇਹ ਸਰਕਾਰ ਨੇ ਨਹੀਂ ਕੋਈ ਹਾਰਾ ਕੀਤਾ।
ਹਾਂਜੀ ਹਾਂਜੀ, ਉਹਨਾਂ
ਹਾਂ, ਸੰਤ ਕਿਹੜੇ ਆ, ਬਾਬੇ ਕਿਹੜੇ ਸੀ?
ਇਹ ਬਾਬੇ ਸਰਹਾਲੀ ਸਾਹਿਬ ਵਾਲੇ ਸੁੱਖਾ ਸੋ, ਉਹਨਾਂ ਨੇ ਬੰਨ ਬੱਧਾ ਇੱਕ ਮੁੰਡੇ ਪਿੰਡ ਲੈ
ਅੱਛਾ ਅੱਛਾ, ਉਹ ਬੰਨ ਪਾ ਗਏ
ਅੱਛਾ, ਇਹ ਫਿਰ ਅੱਡੋ ਅੱਡ ਜਿਵੇਂ ਹੁਣ ਮੇਰੇ ਵਰਗੇ ਤਾਂ ਨਾ ਲੰਘੇ ਹਨਾ, ਇੱਥੋਂ ਤਾਂ ਪਤਾ ਨਹੀਂ ਲੱਗੇ ਡੂੰਘਾ ਹੋਊਗਾ ਇੱਥੇ ਸੇਧ ਨੂੰ ਜਾਵਾਂ ਤਾਂ ਕਿੰਨਾ ਕੁ ਡੂੰਘਾ ਹੋਊ?
ਵਿਚਾਰੇ। ਨਹੀਂ, ਇਹ ਪਾਣੀ ਉਹ ਉਥੋਂ ਤੱਕ ਏਡਾ ਹੀ ਆ ਵੀ ਜਾਣੇ ਜਿੱਥੇ ਉਹ ਬੰਗਲਾ ਆ ਡੰਡਾ ਆ ਗੱਡਿਆ, ਇਹ ਤਿੰਨ ਕਿੱਲੇ ਚਾਰ ਨਾ ਨਿੱਕਾ ਹੀ ਆ ਪਾਣੀ।
ਹਾਂ, ਇੱਥੇ ਦੋ ਕੁ ਫੁੱਟ ਹੀ ਹੋਊਗਾ,
ਨਹੀਂ, ਆ ਦੋ ਢਾਈ ਇਹੋ ਇੰਨਾ ਕੀ ਆ, ਦੋ ਇੰਨਾ ਕੀ ਆਉਂਦਾ, ਦੋ ਢਾਈ ਫੁੱਟ ਹੀ।
ਦੋ ਢਾਈ ਫੁੱਟ ਹੈ।
ਹਾਂ, ਇਹ ਤੋਂ ਜ਼ਿਆਦਾ ਨਹੀਂ ਹੁੰਦਾ।
ਹੂੰ
ਤੇ ਉਹ ਪੱਚੀ ਫੁੱਟ ਤੱਕ ਪਾਣੀ ਜਾ ਵੜਿਆ ਸੀ।
ਆ ਪਾਣੀ ਜਾਣੇ ਬੰਨ ਦੇ ਨਾਲ ਵਗਦਾ, ਸਾਡੀ ਪੈਲੀ ਨਾ ਉੱਚੀ,
ਹਾਂ,
ਹਾਂ।
ਉਹਦੇ ਵਿੱਚ ਪਾਣੀ ਹੈਗਾ ਤਿੰਨ ਤਿੰਨ ਫੁੱਟ।
ਹੂੰ।
ਅੱਛਾ, ਇੰਨਾ ਚੜ ਗਿਆ ਸੀਗਾ।
ਆਹ ਪਾਣੀ ਬਹੁਤ ਜ਼ਿਆਦਾ ਸੀ।
ਤੇ
ਅਸੀਂ ਮਰੜੇ ਤੇ ਉਦੋਂ ਰੱਖੀ ਦੋ ਮਹੀਨੇ ਮੈਂ ਡੰਗਰ ਵੀ ਚਾਰ ਚੂਰ ਵਾਲੇ ਦੇ ਪੱਠਾ ਤੇ ਕੋਈ ਰਹਿ ਨਹੀਂ ਗਿਆ।
ਹੂੰ ਹੂੰ ਅੱਛਾ ਜੀ।
ਤੇ ਉਹ ਆਂਦੇ ਤੁਹਾਡਾ ਇੱਧਰ ਘਰ ਵੱਜਿਆ, ਤੇ ਮੈਂ ਕਿਹਾ ਘਰ ਤੇ ਵੱਜਿਆ, ਡੰਗਰ ਤੇ ਅਸੀਂ ਪਾਰੋਂ ਜਾ ਕੇ ਲਿਆਉਣੇ ਚਾਰ ਕੇ।
ਹੂੰ
ਹੂੰ
ਤੇ ਪਰ ਨਹੀਂ ਮੰਨਦੇ, ਉਹ ਇੱਧਰਾਂ ਦੇ ਫਲਾਨੇ ਥਾਂ ਡੁੱਬਾ ਕੋਈ ਇੱਧਰਾਂ ਦਾ, ਇਸ ਤਰ੍ਹਾਂ ਹੀ ਤੇ ਨਾ ਕੋਈ ਖਰਾਬਾ ਹੀ ਮਿਲਿਆ ਹੀ।
ਤੁਹਾਡਾ ਮੰਨ ਕੇ ਚੱਲ ਵੀ ਸ਼ੁਰੂ ਤੋਂ ਹੀ ਆ ਹਨਾ, ਤੁਹਾਨੂੰ ਤਾਂ ਇਹ ਹਾਲਾਤਾਂ ਨਾਲ
ਹੂੰ
ਸ਼ੁਰੂ ਤੋਂ ਹੀ ਇਹ ਕਦੇ ਪੈਲੀਆਂ ਦੋ ਦੋ ਡਰਮ ਨਾਲ ਇੱਕ ਕਿੱਲਾ ਬਣਦਾ, ਚਾਲੀ ਹਜ਼ਾਰ ਦਾ ਤੇਲ ਮੱਚ ਗਿਆ ਤੇ ਚਾਲੀ ਦੀ ਕਣਕ ਨਹੀਂ ਨਿਕਲਣੀ।
ਜੂਝਣਾ ਪੈਂਦਾ ਹਨਾ। ਹੂੰ ਸਹੀ ਗੱਲ।
ਅਗਲੇ ਸਾਲ ਜੇ ਫੇਰ ਪਾਣੀ ਆ ਗਿਆ ਤੇ ਸਾਡੇ ਮੇਰੇ ਬੁੱਢੇ ਵੀ ਜਿਹੜੇ ਇਸ ਤਰ੍ਹਾਂ ਹੀ ਨਾ ਪਹਿਲੇ ਵੀ ਇਸ ਤਰ੍ਹਾਂ ਹੀ ਲੰਘ ਗਈ ਆ ਵੀ ਪਾਣੀ 'ਚ ਹੀ।
ਹੂੰ ਜੀ, ਪਾਣੀ 'ਚ ਹੀ।
ਬਹੁਤ ਔਖੀ ਜ਼ਿੰਦਗੀ ਹੈ ਨਾ ਇੱਥੋਂ।
ਇਹ ਆ ਵੀ ਪੈਲੀ ਤਾਂ ਹੈਗੀ ਤੇ ਮਾਲਕੀ ਆ,
ਹੂੰ
ਮਾਲਕ ਹੀ ਹੈ ਇਹ।
ਇਹ ਹੈਗੀ ਮਾਲਕੀ, ਇਹ ਘੁੱਲੇ ਵਾਲੇ ਦਾ ਰਕਬਾ ਸਾਰਾ ਹੀ ਅੱਠ ਸੌ ਕਿੱਲਾ, ਸੱਤ ਸੌ, ਸਾਢੇ ਸੱਤ ਸੌ, ਇਹ ਹਿਸਾਬ ਨਾਲ ਵੀ ਦੋ ਸੌ ਤਿੰਨ ਸੌ ਕਿੱਲਾ ਵਗਦਾ ਹੋਊਗਾ ਵਿੱਚੋਂ, ਉਹ ਵੀ ਲੋਕਾਂ ਔਖੇ ਹੋ ਕੇ ਬਣਾਇਆ।
ਅੱਛਾ ਜੀ। ਹਾਂ, ਮਤਲਬ ਉਹ ਫਿਰ ਮਿੱਟੀ ਖੋਰ ਕੇ ਲੈ ਗਿਆ ਨਾ।
ਮਿੱਟੀ ਕਈ ਧੰਨਾ ਪਾਤੀਆਂ ਵਿੱਚ ਡੂੰਘੇ।
ਤੁਹਾਡਾ ਤਾਂ ਵਾਹਣ ਜੇ ਤੁਸੀਂ ਸਮਾਰ ਵੀ ਲਓ ਹਨਾ, ਤਾਂ ਵੀ ਕੋਈ ਪਤਾ ਨਹੀਂ ਨਾ ਪਾਣੀ ਕਿਹੜੇ ਵੇਲੇ ਖਰਾਬ ਕਰਦੇ ਆ ਨਾ।
ਨਾ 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 ਪਾਣੀ ਹੁਣ ਜਿਵੇਂ ਆਪਾਂ ਨੂੰ ਪਤਾ ਵੀ ਸਿਆਲ ਨਹੀਂ ਵੀ ਆਉਣਾ, ਤੇ ਅਗਲੇ ਸਾਲ ਜਦੋਂ ਕਣਕ ਵੱਢ ਲਈ ਵਿਸਾਖ ਦੇ ਵਿੱਚ ਫੇਰ ਆ ਸਕਦਾ।
ਹੂੰ ਹੂੰ।
ਇੱਥੇ ਇੱਕ ਨਾ ਕੋਈ ਨੇੜੇ ਪੁਲ ਹੀ, ਜੇ ਇੱਥੋਂ ਹੰਦ ਪੈਲੀ ਜੇ ਇੱਥੇ ਆਣ ਕੇ ਆਪਾਂ ਵਾਹੁਣਾ ਤੇ ਦਸ ਪੰਦਰਾਂ ਲੀਟਰ ਉੱਤੋਂ ਦੀ ਮਚਾ ਕੇ ਲਿਆਊਗਾ।
ਹਾਂਜੀ। ਇੱਧਰ ਦੀ ਹੁਣ ਆਹ ਟਰੈਕਟਰ ਲੰਘਿਆ ਜਿਵੇਂ।
ਇਹ ਹੋਈ ਤਾਂ ਹੁਣ ਲੰਘਾਇਆ ਨਾ ਖਾਲੀ ਜਿਵੇਂ ਵੀ ਜਿਹੜੇ ਪਹਿਲਾਂ ਦੀ ਇਹ ਅਸੀਂ ਹੁਣ ਹੀ ਲੰਘਾਇਆ, ਅੱਜ ਕੱਲ ਦਾ ਟਰਾਂਸਫਾਰਮ ਸੜ ਗਿਆ ਸੀ।
ਠੀਕ ਹੈ ਜੀ। ਹਾਂ, ਉਹ ਕਿਸ਼ਤੀ ਕਾਹਦੇ ਵਾਸਤੇ ਖੜਾਈ ਹੈ ਫਿਰ?
ਹੂੰ।
ਉੱਤੇ ਜਾਣਿਆ ਰੋਟੀ ਪਾਣੀ ਜਦੋਂ ਸੰਦ ਉਧਰ ਚਲੇ ਗਏ ਨਾ ਟਰੈਕਟਰ, ਉੱਤੇ ਰੋਟੀ ਪਾਣੀ ਖੜਨਾ ਸਾਰਿਆਂ ਬੰਦੇ।
ਹਾਂਜੀ। ਅੱਛਾ, ਫਿਰ ਟਰੈਕਟਰ ਉੱਥੇ ਨਹੀਂ ਠੱਲਦੇ ਕਈ ਵਾਰੀ, ਮਤਲਬ ਉਧਰ ਹੀ ਠੱਲ ਦਿੰਦੇ ਆ ਕਿ ਨਹੀਂ ਫਿਰ?
ਉਦੋਂ ਜਦੋਂ ਵਾਹੀ ਕਰਨੀ ਹੈ ਨਾ ਮਹੀਨਾ, ਉਦੋਂ ਉੱਥੇ ਹੀ ਰੱਖਣਾ ਵਾ।
ਹਾਂਜੀ। ਅੱਛਾ।
ਪਾਣੀ ਭਾਵੇਂ ਜ਼ਿਆਦਾ ਹੋਵੇ ਥੋੜਾ ਹੋਵੇ, ਤੇ ਜਿਹੜੀ ਰੋਟੀ ਲਈ ਕੇ ਇੱਥੇ ਜਾਣਾ।
ਠੀਕ ਹੈ।
ਫਿਰ ਤੁਹਾਡੇ ਤਾਂ ਨਾ ਮਹਿੰਗਾ ਟਰੈਕਟਰ ਲੈ ਸਕਦਾ ਨਾ ਬੰਦਾ, ਨਾ ਮਹਿੰਗਾ ਘਰ ਪਾਉਣ ਦਾ ਫਾਇਦਾ ਹਨਾ।
ਪਰ ਨਾ ਘਰ ਤੇ ਉਧਰ ਹਿਸਾਬ ਲਾ ਵੀ ਹੁਣ ਡਰ ਗਏ ਆ ਪਰਲੀ ਪੈਲੀ ਤੋਂ ਵੀ, ਉਹ ਬੰਨ ਟੁੱਟਣ ਚ ਲੋਕੀਆਂ ਦੇ ਮਾਝੇ ਭਰਾਵਾਂ ਤੋਂ ਤਾਰ ਜਾ ਕੇ ਪੈਲੀਆਂ 'ਚ ਘਰ ਪਾਵਾਂਗੇ।
ਅੱਛਾ। ਹਾਂ,
ਹਾਂ, ਡਰ।
ਡਰ ਹਨਾ, ਕੀ ਕਰੇ ਨਾ ਬੰਦਾ ਵਿਚਾਰਾ।
ਤੇ ਇਹ ਵੀ ਪੈਲੀ ਨੂੰ ਆਂਹਦੇ ਬੰਨ ਕਿਤੇ ਰੁੜ ਸਕਦਾ ਵਾ। ਇਹ ਤੁਸੀਂ ਇੱਥੋਂ ਜਾ ਕੇ ਨਾ ਤਿੰਨ ਕਿਲੋਮੀਟਰ
ਹਾਂ
ਹੂੰ।
ਹਾਂ
ਜਿਵੇਂ ਉਹ ਟਿੱਬਾ ਉੱਚਾ ਬੇਰੀ ਵਾਲਾ, ਇਸ
ਹਾਂਜੀ।
ਹਾਂ
ਤਰ੍ਹਾਂ ਬੰਨ ਵੱਜ ਗਿਆ ਆਪੇ ਰੇਤ ਦਾ, ਤੇ ਪਾਣੀ ਇਸੇ ਸਭਰਾਵਾਂ ਵਾਲੇ ਪਾਸੇ ਆਣ ਵੱਜਾ।
ਹਾਂ। ਅੱਛਾ।
ਠੀਕ ਆ।
ਜਦ ਜਿੱਥੋਂ ਟੁੱਟਾ ਨਾ ਬੰਨ,
ਹਾਂਜੀ।
ਹੂੰ
ਉਥੋਂ ਨਾਲ ਜਾਣਿਆ ਬੰਨ ਦੇ ਆ ਗਿਆ ਤੇ ਉਹ ਆਇੜ ਵਾਲੇ ਲੱਗੇ ਰਹੇ ਟਰੈਕਟਰਾਂ ਵਾਲੇ।
ਹੂੰ।
ਹੂੰ।
ਅਸੀਂ ਫੋਨ ਤਾਂ ਕਰੀ ਗਏ, ਸਾਨੂੰ ਤਾਂ ਕੋਈ ਵੱਜਾ ਨਹੀਂ ਬਾਬਾ। ਤੇ ਪੈਲੀ ਵੀ ਬਣਾ ਕੇ ਦੋ ਵੀ ਜਿੰਨਾ ਕੋ ਪੰਜ ਸੱਤ ਡਰਮ ਆਪਦੇ ਜ਼ੋਰ ਨਾਲ ਆੜਤੀਏ ਤੋਂ ਲੈ ਲੂਗੇ ਮਚਾਇਆ, ਤੇ ਬਾਕੀ ਜਿਹੜੀ ਪੈਲੀ ਪਈ ਰਹਿ ਗਈ ਆ।
ਅੱਛਾ। ਹੂੰ ਹੂੰ। ਔਖਾ ਨਾ ਕੁੱਲ ਮਿਲਾ ਕੇ ਤਾਂ ਬਈ, ਔਖੀ ਜ਼ਿੰਦਗੀ ਆ ਨਾ ਕੁੱਲ ਮਿਲਾ ਕੇ ਇੱਥੋਂ ਦੇ ਇਲਾਕੇ ਦੀ।
ਬਹੁਤ। ਹਾਂ ਕੋਲ ਬਣਾ ਤੇ ਆ ਪੰਜ ਪੰਜ ਛੇ ਛੇ ਹਜ਼ਾਰ ਦਿੱਤਾ ਹੀ ਖਰਾਬਾ।
ਤੇ ਵੀਡੀਓ ਨੂੰ ਬਈ ਲਾਈਕ ਸ਼ੇਅਰ
ਅੱਛਾ।
ਉਹ ਤੂੰ ਹਿਸਾਬ ਲਾ ਲਾ ਕਿੱਲੇ ਨੂੰ ਆਪਾਂ ਅਸੀਂ ਕੀ ਕਰ ਸਕਦੇ ਆ, ਨਾ ਜਵਾਕ ਪੜਾ ਸਕਦੇ ਆ, ਵੀਹ ਹਜ਼ਾਰ ਰੁਪਏ
ਜ਼ਰੂਰ ਕਰਿਓ ਹਨਾ, ਤੇ ਯਾਰ ਫੋਲੋ ਜ਼ਰੂਰ ਕਰਿਓ ਜੇ ਤੁਹਾਨੂੰ ਲੱਗਦਾ ਕਿ ਅਸੀਂ ਵਧੀਆ ਵੀਡੀਓ ਲੈ ਕੇ ਆਉਂਦੇ ਹਾਂ। ਤੇ ਉਹ ਧੰਨਵਾਦ ਸਾਡੇ ਵਾਲਿਓ।
ਹੂੰ।
ਤੇ ਬਸ।